ਬਾਬਾ ਨੰਦ ਸਿੰਘ ਜੀ ਦਾ 11ਵਾਂ ਬਚਨ, ਲੋੜਵੰਦ ਦੀ ਮਦਦ ਲਈ ਹਮੇਸ਼ਾ ਅੱਗੇ ਆਉਣਾ ਚਾਹੀਦਾ ਹੈ। ਬਾਬਾ ਨੰਦ ਸਿੰਘ ਜੀ ਦਾ 12ਵਾਂ ਬਚਨ, ਉਹ ਸ਼ਾਹੂਕਾਰ ਕਾਹਦਾ ਜਿਸ ਦਾ ਗੁਆਂਢੀ ਭੁੱਖਾ ਸੋਵੇ। ਬਾਬਾ ਨੰਦ ਸਿੰਘ ਜੀ ਦਾ 13ਵਾਂ ਬਚਨ, ਵਡਿਆਈ ਜਾਂ ਮਾਣ ਲੈਣ ਦੀ ਚੀਜ਼ ਨਹੀਂ, ਦੇਣ ਦੀ ਚੀਜ਼ ਹੈ। ਬਾਬਾ ਨੰਦ ਸਿੰਘ ਜੀ ਦਾ 14ਵਾਂ ਬਚਨ, ਵਰਤ ਇਹੋ ਜਿਹੇ ਰੱਖੋ ਜਿਵੇਂ ਕਿ ਝੂਠ ਨਹੀਂ ਬੋਲਣਾ, ਨਿੰਦਿਆ ਨਹੀਂ ਕਰਨੀ, ਨਾ ਹੀ ਕਿਸੇ ਦੀ ਨਿੰਦਿਆ ਸੁਣਨੀ। ਇਹੋ ਜਿਹੇ ਰੱਖੇ ਹੋਏ ਵਰਤ ਤੁਹਾਨੂੰ ਗੁਰੂ ਦੇ ਨੇੜੇ ਲੈ ਜਾਣਗੇ। ਬਾਬਾ ਨੰਦ ਸਿੰਘ ਜੀ ਦਾ 15ਵਾਂ ਬਚਨ, ਗੁਰੂ ਕੋਲੋਂ ਮੰਗਣਾ ਕੀ ਹੈ? ਹੇ ਵਾਹਿਗੁਰੂ ਜੀ, ਮੇਰੀ ਬਾਂਹ ਫੜ ਲਵੋ। ਬਾਬਾ ਨੰਦ ਸਿੰਘ ਜੀ ਦਾ 16ਵਾਂ ਬਚਨ, ਪਰਮੇਸ਼ਰ ਹੰਕਾਰੀ ਦੀ ਅਰਦਾਸ ਕਦੇ ਕਬੂਲਦਾ ਨਹੀਂ ਤੇ ਸਿਮਰਨ ਵਾਲੇ ਦੀ ਟਾਲਦਾ ਨਹੀਂ। ਬਾਬਾ ਨੰਦ ਸਿੰਘ ਜੀ ਦਾ 17ਵਾਂ ਬਚਨ, ਦੁੱਖ ਅਤੇ ਸੁੱਖ ਕਰਮਾਂ ਕਰਕੇ ਹੀ ਮਿਲਦੇ ਹਨ, ਪਰ ਗੁਰਮੁਖ ਦੁੱਖ ਨੂੰ ਵੀ ਰਜ਼ਾ ਦਾ ਰੂਪ ਮੰਨ ਕੇ ਸੁੱਖ ਅਨੁਭਵ ਕਰਦਾ ਹੈ। ਬਾਬਾ ਨੰਦ ਸਿੰਘ ਜੀ ਦਾ 18ਵਾਂ ਬਚਨ, ਗੁਰੂ ਸਾਹਿਬ ਅੱਗੇ ਅਰਦਾਸ ਕਰੋ, ਸਾਡਾ ਇਮਤਿਹਾਨ ਨਾ ਲਵੋ, ਅਸੀਂ ਸਦਾ ਫੇਲ ਹਾਂ। ਬਾਬਾ ਨੰਦ ਸਿੰਘ ਜੀ ਦਾ 19ਵਾਂ ਬਚਨ, ਪਿਆਰ ਇੱਕ ਐਸਾ ਹਥਿਆਰ ਹੈ ਜੋ ਨਫ਼ਰਤ ਨੂੰ ਜੜ੍ਹੋਂ ਵੱਢ ਦਿੰਦਾ ਹੈ। ਬਾਬਾ ਨੰਦ ਸਿੰਘ ਜੀ ਦਾ 20ਵਾਂ ਬਚਨ, ਗੁਰਸਿੱਖ ਦਸਵੰਧ ਕੱਢਣਾ ਨਾ ਛੱਡੇ, ਔਖਾ ਵੇਲਾ ਜਲਦੀ ਨਿਕਲ ਜਾਂਦਾ ਹੈ। ਬਾਬਾ ਨੰਦ ਸਿੰਘ ਜੀ ਦਾ 21ਵਾਂ ਬਚਨ, ਅੱਜ ਜਿੰਨੇ ਸੁੱਖ ਮਾਣ ਰਹੇ ਹੋ, ਕਦੇ ਨਾਮ ਜਪਿਆ ਸੀ? ਜਿਹੜਾ ਅੱਜ ਨਾਮ ਜਪ ਰਹੇ ਹੋ, ਕਦੇ ਸੁੱਖ ਮਾਣੋਗੇ? ਬਾਬਾ ਨੰਦ ਸਿੰਘ ਜੀ ਦਾ 22ਵਾਂ ਬਚਨ, ਇੱਕ ਘੜੀ ਦਾ ਸਤਸੰਗ 100 ਵਰ੍ਹਿਆਂ ਦੀ ਬੰਦਗੀ ਦੋਨੋਂ ਬਰਾਬਰ ਹਨ। ਬਾਬਾ ਨੰਦ ਸਿੰਘ ਜੀ ਦਾ 23ਵਾਂ ਬਚਨ, ਚਿੰਤਾ ਸਮੇਂ ਹਰ ਦੁੱਖ ਸੁੱਖ ਵਿੱਚ ਇੱਧਰ ਉੱਧਰ ਜਾਣ ਦੀ ਬਜਾਏ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਪੂਰਨ ਭਰੋਸਾ ਰੱਖ ਕੇ Gurbani ਦਾ ਓਟ ਆਸਰਾ ਲੈਣਾ ਚਾਹੀਦਾ ਹੈ। ਬਾਬਾ ਨੰਦ ਸਿੰਘ ਜੀ ਦਾ 25ਵਾਂ ਬਚਨ, ਸਜ਼ਾ ਕਸੂਰ ਤੋਂ ਬਿਨਾਂ ਨਹੀਂ ਮਿਲਦੀ, ਕਸੂਰ ਭਾਵੇਂ ਪਿਛਲੇ ਜਨਮ ਦਾ ਹੋਵੇ। ਬਾਬਾ ਨੰਦ ਸਿੰਘ ਜੀ ਦਾ 26ਵਾਂ ਬਚਨ, ਸਤਿਗੁਰੂ ਨਾਨਕ ਦੇਵ ਜੀ ਦੇ ਆਗਮਨ ਵਾਸਤੇ ਪਹਿਲਾਂ ਸਾਡੇ ਹਿਰਦੇ ਦਾ ਸ਼ੁੱਧ ਹੋਣਾ ਬਹੁਤ ਜ਼ਰੂਰੀ ਹੈ। ਗੰਦੇ ਘਰ ਵਿੱਚ ਕੋਈ ਸ਼ਹਿਨਸ਼ਾਹ ਕਿਵੇਂ ਆ ਸਕਦਾ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।